ਵਾਹਿਗੁਰੂ। ਹਾਂਜੀ, ਇੰਸਪੈਕਟਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਇਆ, ਤੁਹਾਨੂੰ ਮਿਲਣ ਵਾਸਤੇ ਆਏ ਹਾਂ।
ਹਾਂਜੀ, ਹਾਂਜੀ, ਆਓ।
ਮੈਂ ਵੈਸੇ ਵੀ ਤੁਹਾਡਾ ਦੇਖਦਾ ਰਹਿੰਦਾ ਵੀ ਬਹੁਤ ਸੁਚੱਜਾ ਪ੍ਰਬੰਧ ਚੱਲ ਰਿਹਾ ਇੱਥੇ। ਬੜੇ ਸਮੇਂ ਬਾਅਦ ਕੋਈ ਚੰਗਾ ਬਟਾਲੇ ਨੂੰ, ਇੱਥੇ ਜ਼ਿਲ੍ਹੇ ਨੂੰ ਮਿਲਿਆ, ਟਰੈਫਿਕ ਦਾ ਜਿਹੜਾ ਪ੍ਰਬੰਧ ਵਧੀਆ ਕਰ ਸਕੇ। ਤੇ ਹੁਣ ਧਾਰਮਿਕ ਜਿਹੜਾ ਜੋੜ ਮੇਲਾ ਆ ਰਿਹਾ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ, ਹਾਂਜੀ, ਵਿਆਹ ਪੁਰਬ। ਤੇ ਉਹ ਹਰ ਵਾਰ ਨਾ ਕੋਈ ਨਾ ਕੋਈ ਖਰੂਦ ਇੱਥੇ ਵੱਡੇ ਵੱਡੇ ਹਾਰਨ ਲਾ ਕੇ, ਮਤਲਬ ਵੀ ਉਹ ਜਿਹੜਾ ਧਾਰਮਿਕ ਰੰਗ ਆ, ਉਹਦੇ ਵਿੱਚ ਬੜੀ ਭੰਗ ਪਾਉਂ, ਮਤਲਬ ਇਹ ਗਲਤ ਉਹਦਾ ਬਣਦਾ ਵਾ ਅਸਰ ਵੀ ਆਹ ਜਿਹੜੇ ਕੋਈ ਵਿਗੜੇ ਕਾਕੇ ਹੈ ਨਾ, ਤੇ ਇਹਨਾਂ ਦੇ ਬਾਬਤ ਆਪ ਜੀ ਦਾ ਮੈਂ ਪਹਿਲੋਂ ਤੇ ਤੁਹਾਨੂੰ ਮਿਲਣ ਆਇਆ, ਉਸ ਤੋਂ ਬਾਅਦ ਫਿਰ ਐਸਐਸਪੀ ਸਾਹਿਬ ਨੂੰ ਮਿਲਣਾ ਕਿ ਵੀ ਐਸਐਸਪੀ ਸਾਹਿਬ ਵੀ ਬਹੁਤ ਵਧੀਆ ਨੇ ਸਾਡੇ ਇੱਥੇ, ਜਿਨ੍ਹਾਂ ਨੇ ਚੁਣ ਕੇ ਚੰਗਾ ਹੀਰਾ ਇੱਥੇ ਜਿਹੜਾ ਪ੍ਰਬੰਧ ਵਾਸਤੇ ਲਾਇਆ। ਤੇ ਪਹਿਲੋਂ ਤੁਹਾਡੇ ਨਾਲ ਵਿਚਾਰ ਕਰਨਾ ਹੈ।
ਬਾਬਾ ਜੀ, ਤੁਹਾਡੀ ਗੱਲ ਬਿਲਕੁਲ ਠੀਕ ਹੈ, ਅਸੀਂ ਇਹਦੇ ਨਾਲ ਐਗਰੀ ਹਾਂ। ਇਹਨਾਂ ਨੂੰ ਪਹਿਲਾਂ ਵੀ ਬੱਚਿਆਂ ਨੂੰ ਤੇ ਬੱਚਿਆਂ ਦੇ ਮਾਪਿਆਂ ਨੂੰ ਅਪੀਲ ਕਰ ਚੁੱਕੇ ਹਾਂ ਅਸੀਂ ਸੋਸ਼ਲ ਮੀਡੀਆ ਰਾਹੀਂ। ਅੱਜ ਫਿਰ ਤੁਸੀਂ ਆਏ ਹੋ ਤੇ ਬੜੀ ਵੱਡੀ ਗੱਲ ਹੈ ਜੀ। ਬਾਬੇ ਕੇ ਤੇ ਬਾਬਰ ਕੇ, ਇਹ ਬਾਣੀ 'ਚ ਲਿਖਿਆ ਵੀ ਇਹ ਦੋ ਦਲ ਨੇ ਗੁਰੂ ਨਾਨਕ ਪਾਤਸ਼ਾਹ ਦੇ। ਤੇ ਕੋਈ ਗੱਲ ਨਹੀਂ ਜੀ, ਤੁਹਾਡਾ ਸਾਨੂੰ ਸਾਥ ਚਾਹੀਦਾ। ਬਾਕੀ ਅਸੀਂ ਭੱਜਦੇ ਨਹੀਂ ਜੀ, ਅਸੀਂ ਤੇ ਸਾਡੀ ਟੀਮ ਹੈ 24 ਘੰਟੇ ਕੰਮ ਕਰਨ ਵਾਲੀ ਹੈ ਜੀ। ਮਾਨਯੋਗ ਐਸਐਸਪੀ ਸਾਹਿਬ ਨੇ ਹੁਕਮ ਇਹੋ ਜਿਹੇ ਦਿੱਤੇ ਨੇ ਵੀ ਕੋਈ ਵੀ ਇਹ ਮੇਲੇ ਦੇ ਵਿੱਚ ਖਰੂਦ ਵਾਲੀ ਗੱਲ ਨਹੀਂ ਹੋਏਗੀ।
ਹਾਂ, ਜੇ ਮਤਲਬ ਜਿਹੜਾ ਇਹੋ ਜਿਹੇ ਲੋਕ ਆ ਨਾ, ਚੰਗੀ ਤਰ੍ਹਾਂ ਇਹਨਾਂ ਤੇ ਤੁਸੀਂ ਸਖਤੀ ਨਾਲ, ਤਾਂ ਅਸੀਂ ਨਾਲ ਆ, ਜਥੇਬੰਦੀਆਂ ਨਾਲ ਆ ਤੁਹਾਡੇ, ਨਿਹੰਗ ਸਿੰਘ ਫੌਜਾਂ ਸਾਰੀਆਂ ਨਾਲ ਆ, ਤੇ ਚੰਗਾ ਲੱਗਦਾ ਵਾ, ਵਧੀਆ ਜਦੋਂ ਤੁਸੀਂ, ਬੜਾ ਹੀ ਸੁਧਾਰ ਵੀ ਹੋਇਆ ਪਹਿਲੋਂ, ਤੇ ਹੁਣ ਇਹ ਮੇਲੇ ਦੇ ਵਿੱਚ ਬਹੁਤ ਜ਼ਰੂਰੀ ਆ ਕਰੋ।
ਕੋਈ ਨਹੀਂ ਮਹਾਰਾਜ, ਇਸ ਤਰ੍ਹਾਂ ਹੀ ਹੋਏਗਾ ਜੀ, ਜੋ ਵਧੀਆ ਤਰੀਕੇ ਨਾਲ ਕਰਾਂਗੇ ਜੀ।
ਖਰੂਦ ਇਹਨਾਂ ਵੱਡੇ ਵੱਡੇ ਵਿਗੜੇ ਕਾਕਿਆਂ ਨੇ ਹਾਰਨ ਲਾਏ ਆ ਟਰੈਕਟਰਾਂ ਦੇ ਉੱਤੇ, ਮੋਟਰਸਾਈਕਲ ਆ ਉਹਨਾਂ ਦੇ ਵਿੱਚੋਂ ਕੱਢੇ ਆ, ਸਲੈਂਸਰ ਠਾਹ ਠਾਹ ਕਰਦੇ ਆ। ਉਹਦੇ 'ਚ ਇਹ ਆ ਵੀ ਜਿਹੜਾ ਗੁਰੂ ਦਾ ਪਿਆਰਾ ਕੋਈ ਆਉਂਦਾ ਨਾ, ਸਤਨਾਮ ਵਾਹਿਗੁਰੂ ਜਾਪ, ਉਹਨਾਂ ਦੀ ਵੀ ਸੁਰਤੀ ਭੰਗ ਹੁੰਦੀ ਆ। ਤੇ ਜਦੋਂ ਠਾਹ ਕਰਦੇ ਲਾਗੇ ਆਣ ਕੇ, ਵੱਡੇ ਉੱਚੀ ਹਾਰਨ ਦੇ ਵਿੱਚ ਆਪਣਾ ਉਹ ਵੱਖਰਾ ਹੀ ਰਾਗ ਲਾ ਦਿੰਦੇ ਆ। ਤੇ ਇੱਥੇ ਤੇ ਕੋਈ ਸ਼ਾਂਤੀ ਲੈਣ ਵਾਸਤੇ ਆਇਆ ਨਾ ਗੁਰੂ ਦੇ ਦਰਸ਼ਨਾਂ ਵਾਸਤੇ, ਤੇ ਜਦੋਂ ਇਹੋ ਜਿਹਾ ਖੜਕਾ, ਮਤਲਬ ਬਿਨ ਮਤਲਬ ਆ ਜਿਹੜਾ ਖਰੂਦ ਆ ਪੈਂਦਾ, ਤੇ ਫਿਰ ਉਹਨਾਂ ਦੇ ਲੋਕਾਂ ਦੀ ਵੀ, ਇੰਸਪੈਕਟਰ ਸਾਹਿਬ, ਸ਼ਾਂਤੀ ਭੰਗ ਹੁੰਦੀ ਆ।
ਕੋਈ ਨਹੀਂ, ਕੋਈ ਨਹੀਂ। ਕੋਈ ਨਹੀਂ ਜੀ, ਇਹ ਧਿਆਨ 'ਚ ਨੇ ਗੱਲਾਂ ਸਾਰੀਆਂ ਹੀ। ਗੁਰੂ ਸਾਹਿਬ ਦੀ ਕਿਰਪਾ ਚਾਹੀਦੀ ਹੈ ਵੀ ਇਸ ਵਾਰ ਕੋਈ ਵੱਖਰੀ ਗੱਲ, ਮੇਰਾ ਖਿਆਲ ਹੈ ਵੀ ਗੁਰੂ ਨਾਨਕ ਪਾਤਸ਼ਾਹ ਮਿਹਰ ਕਰਨਗੇ। ਉਹ ਵੱਖਰਾ ਹੀ ਤਰੀਕੇ ਦਾ ਮੇਲਾ ਹੈ, ਕੋਈ ਖਰੂਦ ਨਹੀਂ ਪਾਏਗਾ। ਉਹ ਸਾਰੇ ਮਾਪਿਆਂ ਨੂੰ ਅਪੀਲ ਕਰ ਚੁੱਕੇ ਆ ਇਸ ਸੰਬੰਧੀ।
ਵਾਹਿਗੁਰੂ।
ਤਾਂ
ਗੌਰ ਕੀਤੀ ਜਾਵੇ।
ਇੱਥੇ ਅਫੈਂਸ ਇਹੋ ਹੀ ਹੈ ਵੀ ਜਿਹੜਾ ਵੀ ਵਹੀਕਲ ਹੋਏਗਾ, ਉਹਦੇ ਕਾਗਜ਼ ਪੱਤਰ ਨਾ ਹੋਣਗੇ ਗਲਤ। ਇੱਕ ਸਾਡੇ ਕੋਲ ਨਾਈਸ ਲੈਵਲ ਦੀਆਂ ਇੱਕ ਮਸ਼ੀਨਾਂ ਆ ਚੁੱਕੀਆਂ ਨੇ ਜੀ, ਬਹੁਤ ਵਧੀਆ ਸਰਕਾਰ ਦਾ ਉਪਰਾਲਾ ਹੈ। ਉਹਦੇ ਵਿੱਚ ਆਪਾਂ ਨਾਈਸ ਲੈਵਲ ਤੇ ਇਹਦੇ ਚਲਾਨ ਕਰਾਂਗੇ ਜੀ, ਜੋ ਡੀਟੀਓ ਸਾਹਿਬ, ਆਰਟੀਓ ਸਾਹਿਬ ਬਹੁਤ ਭਾਰੀ ਜੁਰਮਾਨੇ ਪੈਣਗੇ ਤੇ ਆਪੇ ਜਦੋਂ ਜੁਰਮਾਨੇ ਭੁਗਤਾਨ ਕਰਨੇ ਪੈਣਗੇ ਤੇ ਫਿਰ ਪਤਾ ਲੱਗ ਜੂਗਾ ਜੀ। ਇਸੇ ਤਰੀਕੇ ਨਾਲ ਹੀ ਕਰਾਂਗੇ ਜੀ, ਬਣਦੀ ਕਾਰਵਾਈ ਕਰਾਂਗੇ। ਜੇ ਕੋਈ ਪਰਚਾ ਦੇਣ ਵਾਲਾ ਹੋਏਗਾ ਤੇ ਪਰਚਾ ਵੀ, ਮਤਲਬ ਵੱਖ-ਵੱਖ ਥਾਣਿਆਂ 'ਚ ਕੰਮ ਹੋਣਗੇ ਸਾਰੇ।